ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਹੈ ਜੀ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸਾਢੇ ਸੱਤ ਹੋਣ ਚ ਪੰਜ ਮਿੰਟ ਰਹਿ ਗਏ, ਯਾਨੀ ਕਿ ਸੱਤ ਵੱਜ ਕੇ ਤੇ ਪੱਚੀ ਮਿੰਟ ਹੋ ਚੁੱਕੇ ਆ ਜੀ। ਤੇ ਤਰੀਕ ਅੱਜ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਆ ਜੀ, ਤੇ ਜਗ੍ਹਾ ਕੋਟਕਪੂਰਾ ਮੰਡੀ ਤੇ। ਬਾਈ ਜੀ ਜੇਕਰ ਹਰੇ ਚਾਰੇ ਦੀ ਗੱਲ ਕਰੀਏ ਤਾਂ ਜੀ ਹਰਾ ਚਾਰਾ ਕੱਲ ਵਿਕਿਆ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਵਿਕਿਆ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ ਤਾਂ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਬਾਸਮਤੀ ਦੇ ਜੇਕਰ ਰੇਟਾਂ ਦੀ ਗੱਲ ਕਰੀਏ ਤਾਂ ਜੀ ਚੌਦਾਂ ਜ਼ੀਰੋ ਇੱਕ ਮੁੱਛਲ ਵਿਕੀ ਹੈ ਜੀ ਪੈਂਤੀ ਸੌ ਦਸ ਰੁਪਏ ਤੇ ਸਤਾਰਾਂ ਅਠਾਰਾਂ ਵਿਕੀ ਹੈ ਜੀ ਚੌਂਤੀ ਸੌ ਰੁਪਏ ਪੂਰਾ। ਤੇ ਬਾਕੀ ਬਾਸਮਤੀ ਦੀ ਜਿਹੜੀ ਬੋਲੀ ਆ ਬਾਈ ਜੀ ਗਿਆਰਾਂ ਵਜੇ ਹੁੰਦੀ ਆ, ਤੇ ਹਰੇ ਚਾਰੇ ਦੀ ਜਿਹੜੀ ਬੋਲੀ ਆ ਉਹ ਕੋਟਕਪੂਰਾ ਮੰਡੀ ਦੇ ਵਿੱਚ ਪੂਰੇ ਗਿਆਰਾਂ ਵਜੇ ਹੁੰਦੀ ਆ। ਚਲੋ ਜੀ ਬੋਲੀ ਸ਼ੁਰੂ ਹੋਣ 'ਚ ਸਿਰਫ ਚਾਰ ਮਿੰਟ ਰਹਿ ਗਏ ਆ, ਤੇ ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਂਦੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ ਤੂੜੀ ਦੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਲਓ ਜੀ ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਂਦੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ ਨਗ ਹੋ ਚੁੱਕੇ ਜੀ ਤੇਰਾਂ।
ਤਿੰਨ ਸੌ ਰੁਪਇਆ, ਤਿੰਨ ਸੌ।
ਲਓ ਜੀ, ਬੋਲੀ ਹੋ ਚੁੱਕੀ ਚਾਲੂ, ਤੁਹਾਨੂੰ ਰੇਟ ਚੈੱਕ ਕਰਾਉਂਦੇ ਆ ਤੂੜੀ ਦਾ।
ਮੈਂ ਪਿੱਛੇ ਲੈ ਜਾ, ਪਿੱਛੇ। ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ ਯਾਰ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ। ਬੋਲਾਂ ਬਾਈ ਕਿਨੇ? ਚਾਰ ਸੌ ਰੁਪਏ ਬਾਈ ਜੀ।
ਲਓ ਜੀ ਪਹਿਲੀ ਟਰਾਲੀ ਲੱਗੀ ਚਾਰ ਸੌ ਰੁਪਏ ਲੱਗੀ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਪਹਿਲੀ ਟਰਾਲੀ ਚਾਰ ਸੌ ਰੁਪਏ ਲੱਗੇ ਜੀ। ਤੇ ਨਾਗਾ ਤੁਸੀਂ ਦੇਖ ਹੀ ਸਕਦੇ ਬਹੁਤ ਨਾਗਾ। ਲਓ ਜੀ ਬਾਰਾਂ ਤੇਰਾਂ ਨਾਗਾ।
ਸਿੱਧੀ ਬਾਹਰ ਦੀ ਬਾਈ, ਗਿੱਲੀ ਗੁੱਲੀ
ਆਹੀ ਹੈ ਬਸ, ਆਹ ਉਹੀ ਹੋਊਗਾ।
ਗਿੱਲੀ ਨਾ ਨਿਕਲੇ ਵਿੱਚੋਂ।
ਨਹੀਂ ਨਹੀਂ ਨਹੀਂ, ਜਮਾਂ।
ਉਹਦੇ ਨਾਲ ਦੀ ਉਹ ਵੇਖ ਕੇ ਬੋਲੀ ਦਿਓ। ਤੂੜੀ ਬਾਹਰ ਦੀ ਆ। ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ ਰੁਪਿਆ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ ਬੋਲਾਂ ਜੀ ਨੇ। ਹਾਂਜੀ, ਦੋ ਸੌ ਸੱਠ ਰੁਪਏ ਬਾਈ ਜੀ।
ਲਓ ਜੀ ਇਹ ਵੀ ਤੂੜੀ ਦੋ ਸੌ ਤੇ ਸੱਠ ਰੁਪਏ ਲੱਗ ਗਈ ਜੀ, ਤੇ ਬਹੁਤ ਵਧੀਆ ਸੁੱਕੀ ਤੂੜੀ ਸੀ ਤੇ ਦੋ ਸੌ ਸੱਠ ਰੁਪਏ ਲੱਗ ਗਈ। ਰੰਗ ਦਾ ਜਿਹੜਾ ਥੋੜਾ ਜਿਹਾ ਫਰਕ ਸੀਗਾ ਜੀ, ਤੁਸੀਂ ਦੇਖ ਸਕਦੇ ਹੋ ਪੰਡਾਂ ਦੇ ਵਿੱਚ ਥੋੜਾ ਜਿਹਾ ਰੰਗ ਜਿਹੜਾ ਵਟਿਆ ਲੱਗਦਾ, ਘਸਮੈਲਾ ਜਿਹਾ ਲੱਗਦਾ, ਥੋੜਾ ਜਿਹਾ ਜਿਹੜਾ ਰੈੱਡ ਵੀ ਹੋ ਚੁੱਕਿਆ ਜ਼ਿਆਦਾ। ਤੇ ਬਾਕੀ ਤੂੜੀ ਸੁੱਕੀ ਸੀਗੀ।
ਕਿਹਦੀ ਆ ਬਾਈ?
ਆਪਣੇ ਬਾਈ।
ਆ ਕਿੰਨੀ ਕੁ ਨਿਕਲੂ ਵਿੱਚੋਂ?
ਉਹਦਾ ਮਾੜੇ ਮਾੜੇ ਛੱਡ ਥੱਲੇ ਪਈ ਆ।
ਬਾਈ ਥਾਲ ਜਿਆਦੇ ਨਾ ਨਿਕਲੇ, ਮੁੜ ਕੇ ਰੌਲਾ ਪਊਗਾ।
ਨਹੀਂ ਨਹੀਂ, ਸਾਰੇ ਨਹੀਂ ਆਈ ਹੈ।
ਆ ਬਾਈ ਵੇਖ ਕੇ ਬੋਲੀ ਦਿਓ ਇਹਨੂੰ।
ਇੱਕੀ ਤੋੜੀ ਹੈ ਜਮਾਂ।
ਬੋਲੋ ਹੀ ਬੋਲੋ, ਬੋਲੀ ਨੂੰ ਫੜਾ ਦੇ। ਹਾਂ ਬੋਲਦਾ ਬਈ ਇਹ ਤੇ ਕੋਈ
ਤੁਸੀਂ ਲਓ, ਉਹ ਤਾਂ ਵਧੀਆ ਚੱਲੂਗੀ ਬਾਹਰੇ ਬਾਹਰ।
ਆਇਆ ਤਾਂ ਢਾਈ ਸੌ ਰਾਤ ਦਾ ਹੁੰਦਾ ਸੀਗਾ।
ਹਾਂ।
ਹਾਂ ਬਈ ਬੋਲਦਾ ਕੋਈ ਨਹੀਂ ਬੋਲਦਾ ਵੀ, ਖੜ ਜਾ। ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ, ਚਾਰ ਸੌ ਬੋਲਣਾ ਬਈ ਕਿਨੇ?
ਪਚਵੰਜਾ,
ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਦਾ ਕੋਈ? ਚਾਰ ਸੌ ਪੰਦਰਾਂ ਰੁਪਏ ਜੀ ਟੱਟੀ ਰੋਡ ਤੇ।
ਲਓ ਜੀ, ਇਹ ਲੱਗੀ ਚਾਰ ਸੌ ਤੇ ਪੰਦਰਾਂ ਰੁਪਏ। ਲਓ ਜੀ, ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਜੀ ਚਾਰ ਸੌ ਤੇ ਪੰਦਰਾਂ ਰੁਪਏ ਰਿਹਾ ਕੋਟਕਪੂਰਾ ਮੰਡੀ ਦਾ, ਚਾਰ ਸੌ ਤੇ ਪੰਦਰਾਂ ਰੁਪਏ ਰਿਹਾ ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਬਾਈ ਜੀ। ਤੇ ਨਾਗ ਤੁਸੀਂ ਬਾਈ ਦੇਖ ਸਕਦੇ ਆ ਜੀ, ਬਹੁਤ ਨਾਗ ਆਏ ਆ, ਗਿਆਰਾਂ ਬਾਰਾਂ ਨਾਗ ਹੋ ਚੁੱਕੇ ਆ। ਤੇ ਆਹ ਟਰਾਲੀ ਦੀ ਬਾਈ ਜੀ ਬੋਲੀ ਨਹੀਂ ਹੋਈ ਹਜੇ, ਤੇ ਦੇਖਦੇ ਆ ਬਾਕੀ।
ਹਾਂਜੀ, ਕਿੱਧਰ ਗਿਆ ਬਾਈ ਬਾਜੇ ਵਾਲਾ? ਬਾਰਾਂ ਸੌ ਕਿਰਾਇਆ ਕਹਿੰਦਾ ਬਾਈ।
ਹਜ਼ਾਰ ਕਰ ਲਗਾ ਇਹਨੂੰ।
ਯਾਰ ਤਾਂ ਮੈਂ ਕਿਹਾ ਇਹਨੂੰ ਗਿਆਰਾਂ ਸੌ ਲੈ ਲਈ ਯਾਰ। ਵੇਖ ਲੈ ਬਾਈ ਹੁਣ, ਚੱਲ ਸੌ ਦੇ ਦੀ ਕੀ, ਸੌ ਨਾ ਘਰੇ ਜਾੜੂ ਤੂੜੀ।
ਫਿਰ ਸੌ ਨਾਲ ਤਾਂ ਕੀ ਹੋ ਜੂਗਾ ਹਨਾ। ਹੂੰ
ਬੋਲ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ, ਅੰਦਰ ਹੀ ਤੂੜੀ ਸਾਰੀ। ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਨੌ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ। ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਾਂਗੇ ਨਾ।
ਚਾਰ ਸੌ ਵੀਹ ਕਰੂ।
ਚਾਰ ਸੌ ਵੀਹ ਰੁਪਏ ਹੋ ਗਏ।
ਵੀਹ ਉਹ ਕਰਤੀ ਕਰਤੀ ਚਾਰ ਸੌ ਵੀਹ।
ਕਰਤੀ ਚਾਰ ਸੌ ਵੀਹ।
ਹੁਣ ਉਤਲੇ ਨਾ ਲਈ।
ਲਓ ਜੀ, ਆਹ ਲੱਗੀ ਚਾਰ ਸੌ ਤੇ ਵੀਹ ਰੁਪਏ। ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਚਾਰ ਸੌ ਵੀਹ ਹੋ ਗਿਆ ਜੀ। ਪਹਿਲਾਂ ਚਾਰ ਸੌ ਪੰਜ ਸੀਗਾ ਤੇ ਹੁਣ ਚਾਰ ਸੌ ਵੀਹ ਰੁਪਏ ਹੋ ਗਿਆ ਜੀ। ਤੇ ਲਓ ਜੀ, ਬਾਈ ਨੇ ਦੂਰ ਬਹੁਤ ਲੈ ਕੇ ਆਣੀ ਆ ਥੋੜੀ, ਕੋਟਕਪੂਰਾ ਤੋਂ ਜਿਹੜੀ ਬਾਜੇ ਚੱਲੀ ਆ ਬਾਈ ਜੀ, ਤੇ ਗਿਆਰਾਂ ਸੌ ਬਾਰਾਂ ਸੌ ਰੁਪਏ ਦੇ ਵਿੱਚ ਜਿਹੜੀ ਕਿਰਾਏ ਦੀ ਗੱਲ ਹੋਈ ਆ। ਤੇ ਕੋਟਕਪੂਰਾ ਤੋਂ ਬਾਜਾ, ਲਓ ਜੀ ਬਾਜੇ ਤੋਂ ਵੀ ਬਾਈ ਆਪਣੇ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਜਿਹੜੀ ਖਰੀਦਣ ਆਉਂਦੇ ਆ, ਤੇ ਬਾਜਾ ਆਪਣੇ ਤੋਂ ਬਹੁਤ ਦੂਰ ਆ ਬਾਈ ਜੀ, ਹੋਊਗਾ ਅਠਾਈ ਤੀਹ ਕਿਲੋਮੀਟਰ।
ਤੂੜੀ ਬੋਲੋ ਜੀ।
ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਇਕਾਨਵੇਂ ਗੁਣਵੇਂ ਨਹੀਂ, ਪਚਾਨਵੇਂ ਹੋ ਗਈ, ਪਚਾਸੀ, ਪਚਾਨਵੇਂ, ਚਾਰ ਸੌ, ਚਾਰ ਸੌ ਉਧਰ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਦਾ ਕੋਈ?
ਪਚਾਨਵੇਂ।
ਚਾਰ ਸੌ ਵੀਹ ਕਰਤੀ ਫੇਰ।
ਚਾਰ ਸੌ ਵੀਹ ਫੇਰ ਹੋ ਗਈ।
ਲਓ ਜੀ, ਦੋ ਟਰਾਲੀਆਂ ਇੰਨੀਆਂ ਲੱਗੀਆਂ ਬਾਈ, ਚਾਰ ਸੌ ਤੇ ਵੀਹ ਵੀਹ ਰੁਪਏ ਲੱਗੀਆਂ ਜੀ। ਲਓ ਜੀ, ਇੱਕ ਟਰਾਲੀ ਜਿਹੜੀ ਹੋਰ ਆ ਚੁੱਕੀ ਆ ਤੇ ਚਾਰ ਸੌ ਵੀਹ ਵੀਹ ਰੁਪਏ ਲੱਗੀਆਂ ਬਾਈ ਦੋ ਟਰਾਲੀਆਂ। ਇੱਥੇ ਲਾ ਲਾ, ਇੱਥੇ ਲਾ ਲਾ ਬਸ।
ਆ ਲੈ ਬਈ,
ਕੇਵਲ ਹੱਥ ਪਾ ਦੇ ਬਾਈ ਦਾ ਟਰਾਲੀ।
ਬਾਅਦ ਚ ਕਰਾਂਗੇ, ਐਂ ਤਾਂ ਇੰਨੀ ਜਾਣੀ ਆ। ਇਹ ਪਹਿਲਾਂ ਨੇ ਖੜਿਆ ਉਹ ਜਾਈਏ ਅਸੀਂ ਖਾਲੀ ਕੰਡਾ ਹੋਇਆ ਨਾ ਆਪਣਾ ਖਾਲੀ ਕਰਵਾ ਲਗੇ।
ਬਸ ਕਰ, ਬਸ ਕਰ।
ਅੰਦਰ ਦੀ ਬਾਹਰ ਦੀ ਆ, ਅੰਦਰ ਦੀ ਬਾਹਰ ਦੀ ਹੈ, ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਮਾੜੀ ਮੋਟੀ ਆ ਸਕਦੀ ਵੀ ਬਾਹਰ ਦੀ ਤੂੜੀ ਆ। ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨਾ? ਤੀਹ, ਤਿੰਨ ਸੌ ਤੀਹ ਬੋਲਦਾ ਕੋਈ? ਆਇਆ ਬਈ ਤਿੰਨ ਸੌ ਤੀਹ ਰੁਪਏ। ਕਿਹਦੀ ਟੱਲੀ ਵੀਰੇ?
ਲਓ ਜੀ, ਆ ਲੱਗੀ ਤਿੰਨ ਸੌ ਤੇ ਤੀਹ ਰੁਪਏ ਲੱਗੀ। ਰੇਟ ਜਿਹੜਾ ਬਾਈ ਜੀ ਕੋਟਕਪੂਰਾ ਮੰਡੀ ਦਾ ਚਾਰ ਸੌ ਤੇ ਵੀਹ ਰੁਪਏ ਦਾ ਕੁੱਟ ਗਿਆ, ਸਿਰਾ ਰੇਟ ਚਾਰ ਸੌ ਵੀਹ ਲੱਗਿਆ। ਤੇ ਬਾਕੀ ਨਾਗ ਬਾਈ ਜੀ ਹਜੇ ਪਏ ਆ ਦੋ, ਚਾਰ ਤੇ ਛੇ ਤੇ ਸੱਤ ਨਾਗ ਹੋਰ ਪਏ ਆ ਹਜੇ, ਇੱਕ ਨਾਗ ਆ ਵੀ ਹੋਰ ਆਇਆ ਨਵਾਂ। ਇਦੋਂ ਬਾਅਦ ਜਿਹੜੇ ਹਜੇ ਸੱਤ ਨਾਗ ਪਏ ਆ। ਤੇ ਅੱਜ ਨਾਗ ਜਿਹੜੇ ਤੁਸੀਂ ਦੇਖ ਸਕਦੇ ਬਹੁਤ ਜ਼ਿਆਦਾ ਆਏ ਆ। ਤੇ ਹਰੇ ਚਾਰੇ ਦੀ ਗੱਲ ਕਰੀ ਤਾਂ ਹਰਾ ਚਾਰਾ ਜੀ ਕੱਲ ਰਿਹਾ ਦੋ ਸੌ ਤੋਂ ਲੈ ਕੇ ਤੇ ਢਾਈ ਸੌ ਰੁਪਏ ਰਿਹਾ ਹਰਾ ਚਾਰਾ ਕੱਲ ਗਾਚਾ, ਦੋ ਸੌ ਤੋਂ ਲੈ ਕੇ ਢਾਈ ਸੌ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ।
ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨਾ, ਤਿੰਨ ਸੌ ਨੱਬੇ ਰੁਪਏ ਬਾਈ।
ਲਓ ਜੀ, ਆ ਗਈ ਹੈ ਤਿੰਨ ਸੌ ਤੇ ਨੱਬੇ ਰੁਪਏ ਲੱਗ ਗਈ ਜੀ, ਤਿੰਨ ਸੌ ਤੇ ਨੱਬੇ ਰੁਪਏ ਲੱਗ ਗਈ। ਜਿਹੜਾ ਰੇਟ ਆ ਬਾਈ ਜੀ ਉਹੀ ਆ, ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਤਕਰੀਬਨ ਐਵਰੇਜ ਦੀ ਆਪਾਂ ਜੇ ਗੱਲ ਕਰੀਏ ਤਾਂ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਐਵਰੇਜ ਦੇ ਹਿਸਾਬ ਨਾਲ ਤਕਰੀਬਨ ਆ ਰਿਹਾ। ਤੇ ਲਓ ਜੀ, ਨਗ ਹਜੇ ਹੋਰ ਪਏ ਆ, ਬਾਕੀ ਦੇਖਦੇ ਆ। ਉਹ ਵੇਖ
ਇਸ ਨਾਲ ਦੀ ਹੈ ਇੱਕ ਹੈਗੀ ਯਾਰ
ਹਾਂ ਹਾਂ, ਦੋਵੇਂ ਇੱਕੋ ਦਾ ਟਾਂ ਭਰ ਦੇਣਾ। ਬਾਹਰ ਦੀ ਆ, ਪਕੜ ਅੰਦਰ ਦੀ ਕਹਿੰਦਾ ਮੈਂ।
ਪੂਰੀ ਬਾਹਰ ਦੀ ਹੋਊਗੀ ਸੁੱਕੀ ਪਰ।
ਹਾਂ,
ਬੋਲੋ ਬਾਈ।
ਇਹ ਤੂੜੀ ਸਾਫ ਆ, ਵਧੀਆ ਤੂੜੀ ਨਿਕਲਦੀ, ਦੋ ਟਰਾਲੀਆਂ ਲਾ ਕੇ।
ਦੋ ਸੌ ਰੁਪਿਆ, ਪੰਜ, ਦਸ, ਪੰਦਰਾਂ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨਾ, ਤਿੰਨ ਸੌ ਪਝੱਤਰ ਰੁਪਏ ਬਾਈ।
ਘਾਟੀ ਘਾਟਾ ਮਾਗ ਵੇਖ।
ਲਓ ਜੀ, ਇਹ ਗਈ ਹੈ ਤਿੰਨ ਸੌ ਤੇ ਪਝੱਤਰ ਰੁਪਏ ਗਈ ਹੈ ਜੀ। ਤੇ ਹਾਲ ਤੁਸੀਂ ਮੰਡੀ ਦਾ ਬਾਈ ਦੇਖ ਸਕਦੇ ਹੋ, ਕੋਟਕਪੂਰਾ ਮੰਡੀ ਦੇ ਵਿੱਚ ਹਜੇ ਵੀ ਜਿਹੜਾ ਝੋਨਾ ਵੀ ਦੇਖੋ ਹਜੇ ਲੋਡਿੰਗ ਕਰਨ ਵਾਲਾ ਪਿਆ ਬਾਕੀ। ਤੇ ਤਕਰੀਬਨ ਝੋਨੇ ਦਾ ਕੰਮ ਤਾਂ ਤਕਰੀਬਨ ਬਾਈ ਜੀ ਗਿਆਰਾਂ ਦਾ ਨਿਬੜ ਹੀ ਚੁੱਕਿਆ ਤੇ ਬਾਕੀ ਮਾੜਾ ਮੋਟਾ ਰਹਿ ਗਿਆ, ਕੱਲਾ ਲੋਡਿੰਗ ਵਾਲਾ ਰਹਿ ਗਿਆ। ਤੇ ਬਾਕੀ ਹੁਣ ਝੋਨਾ ਬੰਦ ਆ। ਤੇ ਬਾਸਪਤੀ ਦੀ ਜੇ ਗੱਲ ਕਰੀਏ, ਬਾਸਪਤੀ ਬਾਈ ਜੀ ਗਿਆਰਾਂ ਵਜੇ ਬੋਲੀ ਹੁੰਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਗਿਆਰਾਂ ਵਜੇ। ਸਕਰੀਨ ਤੇ ਚੱਲਦੇ ਨੰਬਰ ਤੇ ਸੰਪਰਕ ਕਰੋ।
ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂ ਬਾਈ ਕਿ ਨਾ, ਦਸ ਰੁਪਏ, ਦਸ ਰੁਪਏ ਬੋਲਾਂਗੇ ਨਾ। ਚਾਰ ਸੌ ਦਾ ਬਈ ਕਿੱਥੇ ਜਾਣੀ?
ਲਓ ਜੀ, ਚਾਰ ਸੌ ਤੇ ਦਸ ਰੁਪਏ ਲੱਗੇ ਜੀ, ਇਹ ਚਾਰ ਸੌ ਦਸ ਰੁਪਏ ਲੱਗ ਗਈ ਜੀ। ਤੇ ਲਓ ਜੀ, ਨਾਗ ਜਿਹੜੇ ਤਿੰਨ ਤੇ ਇੱਕ ਉਧਰ ਖੜਾ ਹੈ, ਚਾਰ ਨਾਗ ਰਹਿ ਗਏ ਜੀ। ਤੇ ਅੱਜ ਨਾਗ ਤੁਸੀਂ ਆਪਾਂ ਦੇਖ ਸਕਦੇ ਹਾਂ ਗਿਆਰਾਂ ਬਾਰਾਂ ਨਾਗ ਆਏ ਸੀ ਕੋਟਕਪੂਰਾ ਮੰਡੀ ਦੇ ਵਿੱਚ, ਤੂੜੀ ਦੇ ਗਿਆਰਾਂ ਬਾਰਾਂ ਨਾਗ ਆਏ ਸੀਗੇ।
ਟਰਾਲਿਆ ਟਰੂਲਿਆ ਵਾਲਾ ਹੋਊ ਕੋਈ
ਕੀ ਹੈ ਬਾਈ?
ਆਪਣੇ ਵੀਰੇ ਅੰਦਰ ਦੀ।
ਦੱਸਦਾ ਚਾਰ ਸੌ, ਚਾਰ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ ਬੋਲਾਂਗੇ ਨਾ, ਚਾਰ ਸੌ ਪੈਂਤੀ ਰੁਪਏ।
ਲਓ ਜੀ, ਚਾਰ ਸੌ ਤੇ ਪੈਂਤੀ ਰੁਪਏ ਲੱਗ ਗਈ। ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਕੋਟਕਪੂਰਾ ਮੰਡੀ ਦਾ ਜੀ ਚਾਰ ਸੌ ਤੇ ਪੈਂਤੀ ਰੁਪਏ ਰਿਹਾ, ਚਾਰ ਸੌ ਪੈਂਤੀ। ਪਹਿਲੀਆਂ ਟਰਾਲੀਆਂ ਲੱਗੀਆਂ ਸੀ ਚਾਰ ਸੌ ਵੀਹ ਵੀ, ਤੇ ਇਹ ਲੱਗ ਗਈ ਚਾਰ ਸੌ ਤੇ ਪੈਂਤੀ ਰੁਪਏ ਲੱਗੀ ਹੈ ਜੀ। ਤੇ ਲਓ ਜੀ, ਤਿੰਨ ਨਾਗ ਰਹਿ ਗਏ ਆ ਬਸ, ਦੇਖਦੇ ਆ ਲਾਸਟ ਤਿੰਨ ਨਾਗ।
ਠੀਕ ਹੈ, ਅੰਦਰ ਦੀ ਆ ਬਾਈ।
ਰੱਖ ਦੇ ਚਾਰ ਸੌ।
ਚਾਰ ਸੌ।
ਆ ਵੀ ਬੋਲੀ ਲਾਲਿਆਂ ਨੇ ਕਰਾਇਆ।
ਨਹੀਂ ਕਰਾਇਆ ਕੋਈ ਨਹੀਂ ਬਾਈ, ਲਾ ਲੈਣੇ ਦਾ ਸ਼ਹਿਰ ਦੀ ਆ।
ਕੰਡਾ ਕਰਾ ਲਗੇ।
ਚਾਰ ਸੌ, ਚਾਰ ਸੌ। ਹਾਂ ਵੇਚੀ, ਚਾਰ ਸੌ ਬੋਲਾਂਗੇ ਨੇ। ਚਾਰ ਸੌ ਰੁਪਇਆ ਜਲਦਾ ਆ ਜਾ ਫਿਰ।
ਲਓ ਜੀ, ਇਹ ਲੱਗੀ ਚਾਰ ਸੌ ਰੁਪਿਆ ਲੱਗੀ ਜੀ ਕੋਟਕਪੂਰਾ ਮੰਡੀ। ਤੇ ਬਾਕੀ ਜੇ ਰੇਟਾਂ ਦੀ ਗੱਲ ਕਰੀਏ ਤਾਂ ਜੀ ਰੇਟ ਉਹੀ ਤਕਰੀਬਨ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ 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 ਸੌ ਦੇ ਵਿੱਚ ਵਿੱਚ ਹੁਣ ਤੱਕ ਆਏ ਆ।
ਬਾਹਰ ਦੀ ਆ। ਹੈ ਅੰਦਰ ਦੀ ਤੂੜੀ ਬੋਲੋ ਬਈ। ਹੈਪੀ, ਤੂੰ ਬੋਲ। ਢਾਈ ਸੌ ਰੁਪਿਆ, ਸੱਠ, ਪੈਂਹਠ, ਸੱਤ ਹੈ, ਅੱਸੀ, ਪਚਾਸੀ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨਾ। ਤਿੰਨ ਸੌ ਵੀਹ ਰੁਪਏ ਬਾਈ।
ਲਓ ਜੀ, ਤਿੰਨ ਸੌ ਤੇ ਵੀਹ ਰੁਪਏ ਲੱਗੀ। ਲਓ ਜੀ, ਇੱਕ ਨਗ ਰਹਿ ਗਿਆ ਤੇ ਬਸ ਲਾਸਟ ਨਗ ਰਹਿ ਗਿਆ, ਦੇਖਦੇ ਹਾਂ ਕਿੱਥੋਂ ਤੱਕ ਜਾਂਦਾ ਜੀ। ਇੱਕ ਨਗ ਰਹਿ ਗਿਆ ਬਸ। ਲਓ ਜੀ, ਲਾਸਟ ਨਗ ਰਹਿ ਗਿਆ, ਇੱਕ ਨਗ ਹੋਰ ਆ ਗਿਆ ਸੀ ਬਾਅਦ ਦੇ ਵਿੱਚ, ਦੇਖਦੇ ਹਾਂ ਕਿੱਥੋਂ ਤੱਕ ਜਾਂਦਾ।
ਇੱਧਰ ਲੈ ਲੈਣੀ ਆ ਤੂੜੀ ਆ ਇੱਧਰ। ਲੈ ਨਹੀਂ ਆ ਤੂੜੀ।
ਉਹ ਗੱਲਾਂ ਵਾਲੇ ਆ ਉਹ।
ਉਹ ਗੱਲਾਂ ਵਾਲੇ ਉਹ ਕਰਨਗੇ ਪਿਛਲੀ ਟੱਲੀ।
ਜਿਹਨੇ ਲੈਣੀ ਬੰਦਾ ਪਹਿਲਾਂ ਭੱਜਿਆ।
ਹਾਂ, ਉਹਦੇ ਨੇ ਕਰਨਗੇ ਇੱਥੇ ਦੇ ਦੇ।
ਬੋਲੇ।
ਭੇਜ ਦੀ
ਭਾਅ ਤਾਂ ਆਪਾਂ ਹੀ ਬੋਲੀ ਰੱਖਾਂਗੇ ਫੇਰ ਹੀ ਆ।
ਥੋੜੀ ਆ ਤੂੜੀ ਬਾਨਾ ਕਰ
ਬੰਦਾ ਨਹੀਂ ਨੇ ਤਾਂ ਕੱਲਣੀ ਸੀ ਯਾਰ।
ਹੈ।
ਲੈਣ ਵਾਲਾ ਹੈ ਨਹੀਂ ਤੇਰੇ ਨਾਲ ਕੋਈ?
ਲਵਾ ਦੇਣਾ ਆਪਾਂ ਨੂੰ ਜਾਇਜ਼ ਬੋਲ ਬੋਲ ਬਾਹਰ ਨਾ ਲੈ।
ਤੂੰ ਲਵਾ ਲਾ ਫਿਰ ਲੈ। ਆ ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਸਾਢੇ ਤਿੰਨ ਸੌ ਯਾਰ, ਪਚਵੰਜਾ, ਸੱਠ, ਤਿੰਨ ਸੌ ਸੱਠ, ਪੈਂਹਠ, ਸੱਤਰ, ਪਝੱਤਰ।
ਪੰਜ।
ਹਾਂ ਬਈ, ਤਿੰਨ ਸੌ ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ।
ਉਹ ਦੇ ਦੇ ਯਾਰ।
ਤਿੰਨ ਸੌ ਅੱਸੀ ਰੁਪਏ ਜੀ।
ਵੇਚਣੀ ਨਹੀਂ।
ਲੋ, ਤਿੰਨ ਸੌ ਤੇ ਅੱਸੀ ਰੁਪਏ ਲੱਗੀ ਸੀ ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ। ਤੇ ਜੇ ਗੱਲ ਕਰੀਏ ਤਾਂ ਬਾਈ ਕਰਨਾਲ ਵਾਲੇ ਰੇਤੇ ਦੀ ਆ ਜਿਹੜੇ ਆ ਟਿੱਪਰ ਆਉਂਦੇ ਆ ਰੇਤੇ ਦੇ, ਤੇ ਇਹਨਾਂ ਦੀ ਹੈਗਾ ਜਿਹੜਾ ਰੇਟ ਹੈਗਾ ਜੀ ਪਚਵੰਜਾ ਰੁਪਏ ਤੋਂ ਲੈ ਕੇ ਤੇ ਸੱਠ ਰੁਪਏ ਤੱਕ ਹੁੰਦਾ। ਬਾਕੀ ਬਾਈ ਜੀ ਬਾਈ ਕਹਿੰਦਾ ਵੀ ਏਰੀਏ ਦੇ ਹਿਸਾਬ ਨਾਲ ਹੁੰਦਾ। ਦੇਖੋ ਜੀ, ਇਧਰ ਰੇਤੇ ਦੇ ਵੀ ਟਿੱਪਰ ਖੜੇ ਆ ਤੇ ਇਹਨਾਂ ਦਾ ਜਿਹੜਾ ਰੇਟ ਹੁੰਦਾ ਜੀ ਪਚਵੰਜਾ ਰੁਪਏ ਤੋਂ ਲੈ ਕੇ ਤੇ ਸੱਠ ਰੁਪਏ ਤੱਕ ਕੁਆਂਟਲ ਦੇ ਹਿਸਾਬ ਨਾਲ ਹੁੰਦਾ ਜੀ ਇਹ ਰੇਤਾ। ਤੇ ਬਾਕੀ ਬਾਈ ਕਹਿੰਦਾ ਵੀ ਏਰੀਏ ਦੇ ਹਿਸਾਬ ਨਾਲ ਹੁੰਦਾ ਵੀ ਕਿਰਾਇਆ ਕਰੂਆ ਪਾ ਕੇ ਜੋ ਵੀ ਹੁੰਦਾ ਇਹਨਾਂ ਦਾ ਰੇਟ ਵੱਧ ਘੱਟ ਹੋ ਸਕਦਾ। ਤੇ ਬਹੁਤ ਵਧੀਆ ਰੇਤਾ ਹੁੰਦਾ ਇਹਨਾਂ ਕੋਲੇ ਜੀ। ਤੇ ਲਓ ਜੀ, ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਖਤਮ ਹੋ ਚੁੱਕੀ ਹੈ ਤੂੜੀ ਦੀ। ਤੇ ਮਿਲਦੇ ਆ ਬਾਸਮਤੀ ਦੀ ਬੋਲੀ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ, ਮਿਲਦੇ ਆ ਕੱਲ ਨੂੰ ਨਵੀਂ ਤਰੀਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।